ਆਪਾਂ ਹੁਣ ਐਸਐਸਐਫ ਬਣਾਈ ਹੈ ਨਵੀਂ ਪੁਲਿਸ ਬਣਾਈ ਹੈ ਸੜਕ ਸੁਰੱਖਿਆ ਫੋਰਸ ਦੇਖਿਆ ਹੋਣਾ ਤੁਸੀਂ ਸੜਕਾਂ ਤੇ ਖੜੇ ਉਹਨਾਂ ਦਾ ਕੰਮ ਹੈ ਐਕਸੀਡੈਂਟ ਜੇ ਰੱਬ ਨਾ ਕਰੇ ਕੋਈ ਹੋ ਜੇ ਐਕਸੀਡੈਂਟ ਉਹਦੀ ਨਾਲ ਦੀ ਨਾਲ ਪਹੁੰਚ ਕੇ ਜਾਨਾਂ ਬਚਾਉਣੀਆਂ ਸਭ ਤੋਂ ਪਹਿਲਾਂ ਤਾਂ ਉਹ ਉਹਨਾਂ ਕੋਲੇ ਜਿਹੜਾ ਕਾਟਨ ਡਟਾਲ ਤੇ ਪੱਟੀ ਹੈ ਪਹਿਲਾਂ ਤਾਂ ਖੂਨ ਰੋਕੋ ਫਿਰ ਉਹਨੂੰ ਟ੍ਰੇਨਿੰਗ ਦਿੱਤੀ ਹੋਈ ਹੈ ਪ੍ਰੋਪਰ ਸਟੈਚਰ ਤੇ ਚੱਕ ਕੇ ਉਹਨਾਂ ਨੂੰ ਲੈ ਕੇ ਨੇੜੇ ਦੇ ਹਸਤਾ ਚਪ ਜਾ ਕੇ ਜਾਨ ਬਚਾਉ 48% ਜਾਨਾਂ ਇੱਕ ਸਾਲ ਚ ਬਚਾਤੀਆਂ ਜੀ ਜੇ 5500 ਬੰਦੇ ਦੀ ਪਹਿਲਾਂ ਡੈਥ ਹੁੰਦੀ ਸੀ ਸਾਲ ਚ ਤਾਂ ਹੁਣ 2500 2600 ਦੀ ਜਿਹੜੀ ਮੌਤ ਹੋਣੀ ਹੁੰਦੀ ਹੈ ਔਨ ਦਾ ਸਪੌਟ ਇਹ ਗੱਲ ਮੈਂ ਨਹੀਂ ਕਹਿ ਰਿਹਾ ਇਹ ਭਾਰਤ ਦੇ ਟਰਾਂਸਪੋਰਟ ਮੰਤਰੀ ਨਿਤਨ ਗੱਡਕਰੀ ਨੇ ਰਾਜ ਸਭਾ ਦੇ ਵਿੱਚ ਇੱਕ ਸਵਾਲ ਦੇ ਜਵਾਬ ਚ ਕਹੀ ਹੈ ਕਿ ਪੰਜਾਬ ਤੋਂ ਸਿੱਖਿਆ ਜਾ ਸਕਦਾ ਹੈ ਅਣ ਹੋਈਆਂ ਮੋਤਾਂ ਸੀ ਆਪਾਂ ਉਹਨੂੰ ਬਾਅਦ ਚ ਐਂ ਲਿਖੀ ਸੀ ਕਹਿ ਦਿੰਦੇ ਸੀ ਭਈ ਐਂ ਲਿਖੀ ਸੀ ਉਹ ਮੋਤਾਂ ਬਚਾਈਆਂ ਫਿਰ ਕਈ ਕਰੋੜ ਰੁਪਈਆ ਕੈਸ਼ ਤੇ ਕਈ ਤੋਲੇ ਸੋਨੇ ਦੇ ਗਹਿਣੇ ਉਹ ਵੀ ਉਹਨਾਂ ਘਰਾਂ ਦੇ ਵਿੱਚ ਵਾਪਸ ਪਹੁੰਚਾਏ ਕਿਉਂਕਿ ਜਦੋਂ ਐਕਸੀਡੈਂਟ ਹੋ ਜੇ ਉਦੋਂ ਕੌਣ ਦੇਖਦਾ ਮੇਰਾ ਬਟੂਆ ਕਿੱਥੇ ਜਾਂ ਮੇਰਾ ਪਰਸ ਕਿੱਥੇ ਕੋਈ ਪਰਿਵਾਰ ਵਿਆਹ ਤੋਂ ਆ ਰਿਹਾ ਜਾਂ ਵਿਆਹ ਤੇ ਜਾ ਰਿਹਾ ਐਕਸੀਡੈਂਟ ਹੋ ਗਿਆ ਉੱਥੇ ਜਾਨ ਬਚਾਉਣ ਦੀ ਹੁੰਦੀ ਹੈ ਉਸ ਵੇਲੇ ਉਹਨਾਂ ਪੈਸਿਆਂ ਨੂੰ ਵੀ ਉਹਨਾਂ ਦੇ ਘਰੇ ਪਹਚਾਇਆ ਬਾਅਦ ਚ ਉਹਨਾਂ ਦੇ ਘਰੇ ਜਾ ਕੇ ਵੀ ਆਉਨੇ ਆ ਕਿ ਭਾਈ ਕਿਵੇਂ ਠੀਕ ਹੋਣ ਹੋਰ ਕੋਈ ਕੋਈ ਜ਼ਰੂਰਤਾਂ ਨਹੀਂ ਹੁਣ ਸੇ ਠੀਕ ਹੈ ਕਿਤੇ ਕੋਈ ਹਸਤਾ ਜਾਨ ਦੀ ਦੁਬਾਰਾ ਜ਼ਰੂਰਤਾਂ ਨਹੀਂ ਸਰਕਾਰਾਂ ਦਾ ਆ ਕੰਮ ਹੁੰਦਾ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਤੇ ਲੋਕਾਂ ਨੂੰ ਸੇਫਟੀ ਦੇਣਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਹੁਤ ਸਾਰੀਆਂ ਸਕੀਮਾਂ ਆਉਣਗੀਆਂ 10 ਲੱਖ ਰੁਪਏ ਦਾ ਹਰੇਕ ਫੈਮਿਲੀ ਦਾ ਬੀਮਾ ਉਹਦਾ ਕਾਰਡ 2 ਅਕਤੂਬਰ ਤੋਂ ਚੱਲ ਪੂਗਾ ਤੁਹਾਡਾ ਕਾਰਡ ਬਣ ਕੇ ਆ ਜਾਊਗਾ ਕੋਈ ਫਾਰਮ ਨਹੀਂ ਭਰਨਾ ਕੋਈthing ਜੇ ਨਾ ਵੀ ਫਾਰਮ ਭਰਿਆ ਜਾਂ ਕਾਰਡ ਨਾ ਵੀ ਆਇਆ ਤਾਂ ਵੀ ਰੱਬ ਨਾ ਕਰੇ ਕੋਈ ਫੈਮਿਲੀ ਚ ਬਿਮਾਰ ਹੋ ਗਿਆ ਸਿੱਧੇ ਹਸਪਤਾਲ ਜਾਓ ਆਧਾਰ ਕਾਰਡ ਜਾਂ ਵੋਟਰ ਕਾਰਡ ਦਿਖਾਓ ਆਪਦਾ ਇਲਾਜ ਕਰਾਓ ਤੇ ਘਰੇ ਆਜੋ ਬਾਕੀ ਸਾਰਾ ਹਿਸਾਬ ਕਿਤਾਬ ਹਸਪਤਾਲ ਨਾ ਸਰਕਾਰ ਕਰੂਗੀ ਜੀ ਆਪਾਂ ਹੁਣ ਐਸਐਸਐਫ ਬਣਾਈ ਹੈ ਨਵੀਂ ਪੁਲਿਸ ਬਣਾਈ ਹੈ ਸੜਕ ਸੁਰੱਖਿਆ ਫੋਰਸ ਦੇਖਿਆ ਹੋਣਾ ਤੁਸੀਂ ਸੜਕਾਂ ਤੇ ਖੜੇ ਉਹਨਾਂ ਦਾ ਕੰਮ ਹੈ ਐਕਸੀਡੈਂਟ ਜੇ ਰੱਬ ਨਾ ਕਰੇ ਕੋਈ ਹੋ ਜੇ ਐਕਸੀਡੈਂਟ ਉਹਦੀ ਨਾਲ ਦੀ ਨਾਲ ਪਹੁੰਚ ਕੇ ਜਾਨਾਂ ਬਚਾਉਣੀਆਂ ਸਭ ਤੋਂ ਪਹਿਲਾਂ ਤਾਂ ਉਹ ਉਹਨਾਂ ਕੋਲੇ ਜਿਹੜਾ ਕਾਟਨ ਬਟਾਲ ਤੇ ਪੱਟੀ ਐ ਪਹਿਲਾਂ ਤਾਂ ਖੂਨ ਰੋਕੋ ਫਿਰ ਉਹਨੂੰ ਟ੍ਰੇਨਿੰਗ ਦਿੱਤੀ ਹੋਈ ਹੈ ਪ੍ਰੋਪਰ ਸਟੈਚਰ ਤੇ ਚੱਕ ਕੇ ਉਹਨਾਂ ਨੂੰ ਲੈ ਕੇ ਨੇੜੇ ਦੇ ਹਸਪਤਾਲ ਚ ਪ ਜਾ ਕੇ ਜਾਨ ਬਚਾਓ 48% ਜਾਨਾਂ ਇੱਕ ਸਾਲ ਚ ਬਚਾਤੀਆਂ ਜੀ ਜੇ 5500 ਬੰਦੇ ਦੀ ਪਹਿਲਾਂ ਡੈਥ ਹੁੰਦੀ ਸੀ ਸਾਲ ਚ ਤਾਂ ਹੁਣ 2500 2600 ਦੀ ਜਿਹੜੀ ਮੌਤ ਹੋਣੀ ਹੁੰਦੀ ਹੈ ਔਨ ਦਾ ਸਪੌਟ ਇਹ ਗੱਲ ਮੈਂ ਨਹੀਂ ਕਹਿ ਰਿਹਾ ਇਹ ਭਾਰਤ ਦੇ ਟਰਾਂਸਪੋਰਟ ਮੰਤਰੀ ਨਿਤਨ ਗੱਡਕਰੀ ਨੇ ਰਾਜ ਸਭਾ ਦੇ ਵਿੱਚ ਇੱਕ ਸਵਾਲ ਦੇ ਜਵਾਬ ਚ ਕਹੀ ਹੈ ਜੀ ਕਿ ਪੰਜਾਬ ਤੋਂ ਸਿੱਖਿਆ ਜਾ ਸਕਦਾ ਹੈ ਅਣ ਹੋਈਆਂ ਮੋਤਾਂ ਸੀ ਆਪਾਂ ਉਹਨੂੰ ਬਾਅਦ ਚ ਐਂ ਲਿਖੀ ਸੀ ਕਹਿ ਦਿੰਦੇ ਸੀ ਭਈ ਐਂ ਲਿਖੀ ਸੀ ਉਹ ਮੋਤਾਂ ਬਚਾਈਆਂ ਫਿਰ ਕਈ ਕਰੋੜ ਰੁਪਈਆ ਕੈਸ਼ ਤੇ ਕਈ ਤੋਲੇ ਸੋਨੇ ਦੇ ਗਹਿਣੇ ਉਹ ਵੀ ਉਹਨਾਂ ਘਰਾਂ ਦੇ ਵਿੱਚ ਵਾਪਸ ਪਹੁੰਚਾਇਆ ਕਿਉਂਕਿ ਜਦੋਂ ਐਕਸੀਡੈਂਟ ਹੋ ਜੇ ਉਦੋਂ ਕੌਣ ਦੇਖਦਾ ਮੇਰਾ ਬਟੂਆ ਕਿੱਥੇ ਜਾਂ ਮੇਰਾ ਪਰਸ ਕਿੱਥੇ ਕੋਈ ਪਰਿਵਾਰ ਵਿਆਹ ਤੋਂ ਆ ਰਿਹਾ ਜੇ ਵਿਆਹ ਤੇ ਜਾ ਰਿਹਾ ਐ ਐਕਸੀਡੈਂਟ ਹੋ ਗਿਆ ਉੱਥੇ ਜਾਨ ਬਚਾਉਣ ਦੀ ਹੁੰਦੀ ਹੈ ਉਸ ਵੇਲੇ ਉਹਨਾਂ ਪੈਸਿਆਂ ਨੂੰ ਵੀ ਉਹਨਾਂ ਦੇ ਘਰੇ ਪਹੁੰਚਾਇਆ ਬਾਅਦ ਚ ਉਹਨਾਂ ਦੇ ਘਰੇ ਜਾ ਕੇ ਵੀ ਆਉਨੇ ਆ ਕਿ ਭਾਈ ਕਿਵੇਂ ਠੀਕ ਹੋਣ ਹੋਰ ਕੋਈ ਕੋਈ ਜ਼ਰੂਰਤਾਂ ਨਹੀਂ ਹੁਣ ਸੇ ਠੀਕ ਹੈ ਕਿਤੇ ਕੋਈ ਹਸਤਾ ਜਾਨ ਦੀ ਦੁਬਾਰਾ ਜ਼ਰੂਰਤਾਂ ਨਹੀਂ ਸਰਕਾਰਾਂ ਦਾ ਆ ਕੰਮ ਹੁੰਦਾ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਤੇ ਲੋਕਾਂ ਨੂੰ ਸੇਫਟੀ ਦੇਣਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਹੁਤ ਸਾਰੀਆਂ ਸਕੀਮਾਂ ਆਉਣਗੀਆਂ 10 ਲੱਖ ਰੁਪਏ ਦਾ ਹਰੇਕ ਫੈਮਿਲੀ ਦਾ ਬੀਮਾ ਉਹਦਾ ਕਾਰਡ 2 ਅਕਤੂਬਰ ਤੋਂ ਚੱਲ ਪੂਗਾ ਤੁਹਾਡਾ ਕਾਰਡ ਬਣ ਕੇ ਆ ਜਾਊਗਾ ਕੋਈ ਫਾਰਮ ਨਹੀਂ ਭਰਨਾ ਤੁਸੀ ਜੇ ਨਾ ਵੀ ਫਾਰਮ ਭਰਿਆ ਜਾਂ ਕਾਰਡ ਨਾ ਵੀ ਆਇਆ ਤਾਂ ਵੀ ਰੱਬ ਨਾ ਕਰੇ ਕੋਈ ਫੈਮਿਲੀ ਚ ਬਿਮਾਰ ਹੋ ਗਿਆ ਸਿੱਧੇ ਹਸਪਤਾਲ ਜਾਓ ਆਧਾਰ ਕਾਰਡ ਜਾਂ ਵੋਟਰ ਕਾਰਡ ਦਿਖਾਓ ਆਪਦਾ ਇਲਾਜ ਕਰਾਓ ਤੇ ਘਰੇ ਆ ਜਾਓ ਬਾਕੀ ਸਾਰਾ ਹਿਸਾਬ ਕਿਤਾਬ ਹਸਪਤਾਲ ਨਨ ਸਰਕਾਰ ਕਰੂਗੀ